ਦੇ ਤੌਰ ਹੀ ਪੈਂਦਾ, ਆਹੀ ਪੈਂਦਾ।
ਕੀ ਨਾਂ ਕੀ ਤੁਹਾਡਾ?
ਮੇਰਾ ਜਗਦੇਵ ਸਿੰਘ ਔਰ ਪੈਟਪਾਲ ਕਹਿੰਦੇ ਆ। ਤੇ ਅਸੀਂ ਪਹਿਲਾਂ ਤਾਂ ਪਿੰਡੋਂ ਪਾਸੋਂ ਅੱਗ ਬੁਝਾਉਂਦੇ ਰਹੇ ਆ। ਉਹ ਸਾਡੇ ਨਾਲ ਹੀ ਦਾ ਵਾਹਨ ਸਾਡੇ ਆਦੀ ਅੱਗ ਬੁਝਾਉਂਦੇ ਮਰੋ ਕੋਲ ਅੱਗ ਬੁਝਾਉਣ ਲੱਗੇ ਆ। ਇਹ ਮੈਂ ਪਰਾਉਣਾ ਹੀ ਆਪਣਾ, ਮੈਂ ਇਹਨੂੰ ਆਖਿਆ ਤੂੰ ਭੱਜ ਕੇ ਟਰੈਕਟਰ ਘਰੇ ਆਇਆ ਸੀਗਾ ਮਿਲਣ ਵਾਸਤੇ। ਇਹਨੂੰ ਮੈਂ ਕਿਹਾ ਤੂੰ ਟਰੈਕਟਰ ਕੱਢ ਦੇ, ਮੈਂ ਤੂੰ ਪਾ ਹਾਲ ਤੇ ਦਾ ਮੈਂ ਮੂਹਰੋਂ ਹੁਣਾ ਅੱਗ ਤੇ। ਇਹ ਮੂਹਰੋਂ ਅੱਗ ਬੁਝਾਉਣ ਲੱਗਿਆ, ਮੂਹਰੋਂ ਅੱਗ ਨੇ ਇੱਕਦਮ ਹੀ ਘੇਰਾ ਪਾ ਲਿਆ ਅੱਗ ਨੇ ਮੂਹਰੋਂ ਹੀ।
ਮੇਰਾ ਫਰੀਦਕੋਟ ਏਰੀਆ ਜੀ, ਫਰੀਦਕੋਟ ਦਾ ਪੱਕਾ ਪਿੰਡ ਆ ਜੀ।
ਤੇ ਤੁਸੀਂ ਇੱਥੇ ਕਿਵੇਂ ਆਏ ਸੀ?
ਮੇਰੇ ਜੀ ਸਹੁਰਾ ਸਾਹਿਬ ਆ ਜੀ, ਇਹ ਸਹੁਰਾ ਪਿੰਡ ਆ ਜੀ। ਮੈਂ ਗੇੜਾ ਲਾ ਕੇ ਆਇਆ, ਮੇਰੇ ਕੋਲ ਗੱਡੀ ਦਾ ਕੰਮ ਆ ਜੀ ਮੇਰਾ ਜੀ। ਤੇ ਮੈਨੂੰ ਇਹ ਕਹਿੰਦੇ ਅੱਗ ਬੁਝਾਉਣੀ, ਟਰੈਕਟਰ ਕੱਢ ਲਿਆ, ਟਰੈਕਟਰ ਕੱਢ ਕੇ ਮੈਂ ਅੱਗ ਬੁਝਾਉਣ ਲੱਗੇ, ਮੈਨੂੰ ਕੀ ਪਤਾ ਸੀ ਭਾਜੀ ਅੱਗ ਪੈ ਜੂਗੀ ਟਰੈਕਟਰ ਨੂੰ ਹੋਰ ਜੀ। ਮੈਂ ਤਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦਾ ਸੀਗਾ ਜੀ, ਮੂਹਰੋਂ ਹਲ ਮਾਰ ਕੇ ਜੀ।
ਕਿੰਨਾ ਕੁ ਤੁਹਾਡੇ ਹਿਸਾਬ ਨਾਲ ਨੁਕਸਾਨ ਹੈ?
ਸਰ ਹੈਗਾ ਜੀ 3-4 ਲੱਖ ਦਾ ਜੀ।
ਤੁਹਾਡਾ?
ਭਾਈ ਸਾਹਿਬ, ਰੋਬਿਨ ਚਾਵਲਾ ਨਾਮ ਹੈ ਜੀ ਮੇਰਾ।
ਹਾਂਜੀ।
ਤੇ ਤਕਰੀਬਨ ਮੈਨੂੰ ਘੰਟਾ ਕੁ ਪਹਿਲਾਂ ਫੋਨ ਆਇਆ, ਘੰਟਾ ਅੱਧਾ ਪੌਣਾ ਘੰਟਾ, ਵੀ ਇਦਾਂ ਕਰਕੇ ਅੱਗ ਮਗਰੋਂ ਬਹੁਤ ਵਧੀ ਤੁਰੀ ਆਉਂਦੀ ਪਈ ਹੈ। ਤੇ ਮੈਂ ਕਿਸੇ ਭੋਗ ਤੇ ਗਿਆ ਹੋਇਆ ਸੀ ਤੇ ਮੈਂ ਉੱਥੋਂ ਸਿੱਧਾ ਹੀ ਇੱਥੇ ਆਇਆ। ਜਦੋਂ ਆ ਕੇ ਦੇਖਿਆ ਤੇ ਅੱਗ ਬਿਲਕੁਲ ਪੰਪ ਦੇ ਨੇੜੇ ਹੀ ਸੀ, ਤਕਰੀਬਨ 2-3 ਕਿੱਲੇ ਹਟਵਾਂ ਪਿੱਛੇ ਪੰਪ ਤੇ ਸੀ।
ਤੁਸੀਂ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ?
ਬਿਲਕੁਲ ਜੀ, ਮੈਂ ਫਾਇਰ ਬ੍ਰਿਗੇਡ ਨੂੰ ਵੀ ਕਾਲ ਕੀਤੀ, ਫਿਰੋਜ਼ਪੁਰ ਵੀ ਕਾਲ ਕੀਤੀ, ਜੀਰਾ ਵੀ ਕਾਲ ਕੀਤੀ ਫਾਇਰ ਬ੍ਰਿਗੇਡ ਨੂੰ।
ਕਿੰਨੀ ਕੁ ਦੇਰ 'ਚ ਤੁਹਾਡੇ ਫੋਨ ਤੋਂ ਬਾਅਦ ਪਹੁੰਚ?
ਫਾਇਰ ਬ੍ਰਿਗੇਡ ਤਾਂ ਆਲਰੇਡੀ ਪਹਿਲਾਂ ਹੀ ਇੱਥੇ ਆਈਆਂ ਹੋਈਆਂ ਸੀ ਜੀ, ਪਹਿਲਾਂ ਹੀ ਅੱਗ ਬੁਝਾ ਰਹੀਆਂ ਸੀ, ਕੋਈ ਇੱਧਰ ਸੀ, ਕੋਈ ਉੱਧਰ ਸੀ। ਜਿਵੇਂ ਵੀ ਜਿਹੜੀ ਫਾਇਰ ਬ੍ਰਿਗੇਡ ਆਈ, ਹੁਣ ਆਹ ਆਈ, ਇਹਨਾਂ ਨੂੰ ਮੈਂ ਰੋਕ ਲਿਆ। ਪੰਪ ਇਹ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਜੀ, ਸਾਡਾ ਪੰਪ ਬਚ ਗਿਆ।
ਮੈਂ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ ਔਰ ਇਹ ਜਿਹੜੀ ਅੱਗ ਲੱਗੀ ਹੈ, ਕੀ ਹੋਇਆ?
ਜੀ, ਮੇਰਾ ਨਾਮ ਲਖਵਿੰਦਰ ਸਿੰਘ ਪ੍ਰਧਾਨ ਕ੍ਰਾਂਤੀਕਾਰੀ, ਪਿੰਡ ਮੇਰਾ ਕਰਮੂ ਵਾਲਾ। ਅਸੀਂ ਇੱਥੋਂ ਲੰਘ ਰਹੇ ਸੀ, ਜੀਰੇ ਜਾਣਾ ਸੀਗਾ ਤੇ ਤਕਰੀਬਨ ਅਸੀਂ 1:30 ਵਜੇ ਇੱਥੋਂ ਲੰਘੇ ਆ ਤੇ ਉਦੋਂ ਇਹ ਅੱਗ ਲੱਗੀ ਹੋਈ ਆ। ਬਹੁਤ ਭਿਆਨਕ ਅੱਗ ਸੀਗੀ ਤੇ ਦੋ ਨੌਜਵਾਨ ਸੜੇ ਨੇ, ਜਿਨ੍ਹਾਂ ਨੂੰ ਇੱਕ ਤਾਂ ਮੌਕੇ ਤੇ ਸੜ ਗਿਆ ਸੀ, ਕੱਢਿਆ, ਕੱਢ ਕੇ ਐਂਬੂਲੈਂਸ ਤੇ ਜੀਰੇ ਘੱਲਿਆ ਹਸਪਤਾਲ ਦੇ ਵਿੱਚ, ਡੈੱਡ ਬੋਡੀ ਸੀ ਉਹ। ਇੱਕ ਮੁੰਡੇ ਨੂੰ ਜੀਰੇ ਘੱਲਿਆ, ਉਹ ਵੀ ਜਾਣੀ ਕਿ ਮਰਿਆ ਵਰਗਾ ਹੀ ਸੀ ਵਿਚਾਰਾ। ਤੇ ਬਾਕੀ ਕੋਈ ਮਸ਼ੀਨ ਸੜੀ ਆ ਤੂੜੀ ਵਾਲੀ, ਕੋਈ ਟਰਾਲੀ ਸੜੀ ਆ ਤੇ ਹੋਰ ਜਿਹੜਾ ਕਣਕ ਦਾ ਨੁਕਸਾਨ ਤੇ ਨਾੜ ਦਾ ਨੁਕਸਾਨ ਬਹੁਤ, ਜਾਣੀ ਜ਼ਿਮੀਂਦਾਰ ਦਾ ਬਹੁਤ ਨੁਕਸਾਨ, ਭੈੜਾ ਨੁਕਸਾਨ ਹੋਇਆ ਜੀ।
ਤਿੰਨ ਘਰ ਜਿਹੜੇ ਵਿੱਚ
ਤਿੰਨ ਘਰ, ਹਾਂ, ਤਿੰਨ ਘਰ ਸੜੇ ਆ, ਉਹਨਾਂ ਨੂੰ ਵੀ ਅੱਗ।